ਬਹੁਤ ਸ਼ੁਕਰੀਆ। ਭੈਣ ਜੀ, ਇਹ ਬਹੁਤ ਔਖਾ ਹੋ ਜਾਂਦਾ ਆ ਜੇ ਕੋਈ ਮੁੰਡਾ ਬੁਲਾ ਲਏ, ਭੈਣ ਜੀ ਐਵੇਂ ਐਵੇਂ। ਉਹ ਕੁੜੀ ਨੇ ਲਵ ਮੈਰਿਜ ਕਰਾਈ ਅੱਜ। ਅਸੀਂ ਤਾਂ ਵੀਰਾ ਕੀ ਕਰਦੇ ਸੀ, ਭੈਣ ਜੀ ਇਹ ਸਾਰੀਆਂ ਖਿੜਖਿੜ ਹੱਸੀ ਜਾਂਦੀਆਂ ਨੇ ਉਹਦੇ ਨਾਲ, ਤੇ ਇਹ ਤਾਂ ਗਲਤ ਗੱਲ ਹੈ, ਮੈਨੂੰ ਤਾਂ ਬੜਾ ਗੁੱਸਾ ਚੜ੍ਹਦਾ ਐਵੇਂ।
ਇਹ ਹੈ ਬੀਬੀ ਪ੍ਰਦੀਪ ਕੌਰ ਅਤੇ ਬੀਬੀ ਗੁਰਸ਼ਰਨ ਕੌਰ। ਕਹਿੰਦੇ ਨੇ ਜਵਾਨੀ ਭਵਿੱਖ ਵੱਲ ਵੇਖਦੀ ਹੈ, ਬੁਢਾਪਾ ਅਤੀਤ ਵੱਲ, ਅਤੇ ਅੱਧਖੜ ਉਮਰ ਦੇ ਵਿੱਚ ਸੁੱਝਦਾ ਨਹੀਂ ਕਿ ਵੇਖੀਏ ਕੀ ਤੇ ਕਿੱਧਰ ਜਾਈਏ। ਅੱਜ ਇਸੇ ਮਸਲੇ ਤੇ ਗੱਲ ਕਿ ਟੈਨਸ਼ਨ 'ਚ ਜਾਈਏ ਕਿੱਧਰ।
ਦੇਖਦੇ ਆ ਕਿ ਘਰਾਂ ਦੇ ਵਿੱਚ ਉੱਚੀ ਬੋਲਦੇ ਆ ਪੇਰੈਂਟਸ, ਹਨਾ?
ਕਰ ਰਿਹਾ ਹਜੇ, ਪਹਿਲਾਂ ਹੀ ਇਹਨੇ ਇੰਨਾ ਕੁਝ ਦਿਮਾਗ 'ਚ ਭਰ ਦੇਣਾ ਤਾਂ ਬੱਚਾ ਸੱਚੀ ਕਰਨ ਲੱਗ ਜਾਂਦਾ ਕਿ ਮੈਂ ਕਰਕੇ ਤਾਂ
ਜਾਂਦਾ। ਹਾਂ, ਗੁਲਾਬ ਦਾ ਫੁੱਲ ਆ, ਜੇ ਉਹਨੂੰ ਆਪਾਂ ਟਾਹਣੀ ਤੋਂ ਤੋੜਾਂਗੇ ਨਾ, ਜੇ ਉਹਨੂੰ ਆਪਾਂ ਇੱਕ ਗਲਾਸ ਦੇ ਵਿੱਚ ਥੋੜੇ ਜਿਹੇ ਪਾਣੀ 'ਚ ਰੱਖਾਂਗੇ ਤਾਂ ਮੁਰਝਾਊਗਾ, ਕਿਉਂਕਿ ਉਹਨੂੰ ਖੁੱਲਣ ਦਾ ਟਾਈਮ ਨਹੀਂ ਮਿਲਣਾ, ਖਿਲਣ ਦਾ ਟਾਈਮ ਨਹੀਂ ਮਿਲਣਾ, ਹਨਾ? ਕਿਉਂਕਿ ਉਹਨੂੰ ਆਪਾਂ ਆਪਣੇ ਅਕੋਰਡਿੰਗ ਬੰਦ ਕੀਤਾ ਆ। ਜੇ ਉਹਨੂੰ ਟਾਹਣੀ ਤੇ ਹੀ ਉਹਨੂੰ ਖਿਲਣ ਦਿੱਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਉਹ ਆਪਣਾ ਟਾਈਮ ਆਉਣ ਤੇ ਪ੍ਰੋਪਰ ਖਿਲੇਗਾ ਤੇ ਖੁਸ਼ਬੂ ਵੀ ਬਿਖੇਰੇਗਾ, ਹਨਾ? ਸੋ ਉਹਨੂੰ ਤੋੜਨ ਦੀ ਬਜਾਏ ਸਗੋਂ ਉਹਨੂੰ ਜੇ ਗਲਤ ਕਰ ਰਿਹਾ ਤਾਂ ਸਮਝਾਓ, ਜੇ ਚੰਗਾ ਕਰ ਰਿਹਾ ਤਾਂ ਉਹਨੂੰ ਹੋਰ ਮੋਟੀਵੇਟ ਕਰੋ।
ਦੀ ਗੱਲ ਕਰੀਏ ਤਾਂ ਉੱਥੇ ਉਹੋ ਜਿਹਾ ਮਾਹੌਲ ਹੀ ਨਹੀਂ ਮਿਲਦਾ ਕਿ ਇੱਕ ਵਿਅਕਤੀ ਕਿਸੇ ਦੂਸਰੇ ਵਿਅਕਤੀ ਨੂੰ ਕੁਝ ਕਹਿ ਵੀ ਸਕੇ। ਆਪਣੇ ਦਿਲ ਦੀ ਗੱਲ ਦੱਸਣੀ ਤਾਂ ਦੂਰ ਦੀ ਗੱਲ ਹੈ, ਪਰ ਜੇਕਰ ਕੋਈ ਦੂਸਰਾ ਵੀ ਆਪਾਂ ਨੂੰ ਗਲਤ ਕਰਦਾ ਦਿਖਦਾ, ਆਪਾਂ ਕਹਿਣ ਤੋਂ ਵੀ ਗੁਰੇਜ਼ ਕਰਦੇ ਹਾਂ ਵੀ ਕਿਤੇ ਕੋਈ ਲੜਾਈ ਨਾ ਹੋ ਜਾਵੇ, ਕਿਤੇ ਕੋਈ ਝਗੜਾ ਨਾ ਵੱਧ ਜਾਵੇ। ਫਿਰ ਉਹਨੂੰ ਠੀਕ ਕਰਨ ਦੇ ਵਿੱਚ ਹੀ ਕਈ ਹਫ਼ਤੇ, ਕਈ ਮਹੀਨੇ ਲੱਗ ਜਾਂਦੇ ਨੇ। ਲੋਕ ਕਹਿੰਦੇ ਨੇ ਕਿ ਚੁੱਪ ਹੀ ਠੀਕ ਹੈ ਜਾਂ ਫਿਰ ਬਾਹਰ ਕਿਸੇ ਹੋਰ ਨਾਲ ਗੱਲ ਕਰ ਲੈ। ਅਕਸਰ ਘਰਾਂ ਦੇ ਮਸਲੇ ਘਰਾਂ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ ਤਾਂ ਕਿਹਾ ਜਾਂਦਾ ਹੈ, ਪਰ ਘਰਾਂ ਦੇ ਮਸਲੇ ਜਦੋਂ ਘਰਾਂ ਦੇ ਵਿੱਚ ਸੁਲਝਦੇ ਨਹੀਂ ਤਾਂ ਲੋਕ ਬਾਹਰ ਦਾ ਰਸਤਾ ਅਖਤਿਆਰ ਕਰਦੇ ਨੇ। ਜੇਕਰ ਆਪਾਂ ਪਤੀ ਪਤਨੀ ਦੇ ਰਿਸ਼ਤੇ ਨੂੰ ਦੇਖੀਏ ਤਾਂ ਇਸ ਦੇ ਵਿੱਚ ਕਿਸੇ ਦੇ ਵੱਲੋਂ ਬਾਹਰ ਜਾ ਕੇ ਸੰਬੰਧ ਬਣਾਏ ਜਾਂਦੇ ਨੇ, ਕਿਉਂਕਿ ਉਸ ਦੀ ਗੱਲ ਤੇ ਪੁੱਛ ਪੜਤਾਲ ਘਰ ਦੇ ਵਿੱਚ ਨਹੀਂ ਹੋ ਰਹੀ ਹੁੰਦੀ। ਮਾਂ-ਪਿਓ ਅਤੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਬੱਚੇ ਬਾਹਰ ਆਪਣੇ ਹਾਣ ਦਾ ਕੋਈ ਸਾਥ ਲੱਭਦੇ ਨੇ, ਕਿਸੇ ਹੋਰ ਨੂੰ ਭਾਲਦੇ ਨੇ ਜਿਹੜਾ ਉਹਨਾਂ ਦੀ ਗੱਲ ਸੁਣ ਸਕੇ। ਹਾਲਾਂਕਿ ਉਹਨਾਂ ਦੇ ਕੋਲ ਮਸਲੇ ਦਾ ਹੱਲ ਤਾਂ ਨਹੀਂ ਹੁੰਦਾ, ਪਰ ਸੁਣਾਉਣ ਦੇ ਵਾਸਤੇ ਹੀ ਉਹ ਕਿਸੇ ਨਾ ਕਿਸੇ ਨੂੰ ਲੱਭ ਲੈਂਦੇ ਨੇ ਕਿਹਾ ਜਾ ਸਕਦਾ ਹੈ। ਪਰ ਇਸੇ ਤਰ੍ਹਾਂ ਹੀ ਮਾਪਿਆਂ ਦਾ ਵੀ ਉਹੀ ਹਾਲ ਹੁੰਦਾ ਘਰ ਦੇ ਵਿੱਚ ਕਿ ਜਿਹੜੇ ਮਸਲੇ ਉਹ ਹੱਲ ਨਹੀਂ ਕਰ ਪਾਉਂਦੇ, ਉਹ ਵੀ ਬਾਹਰ ਜਾ ਕੇ ਗੱਲਾਂ ਕਰਦੇ ਨੇ, ਕਿਸੇ ਹੋਰ ਤੋਂ ਸਲਾਹਾਂ ਲੈਂਦੇ ਨੇ। ਪਰ ਇਹ ਅਕਸਰ ਕਿਹਾ ਜਾਂਦਾ ਹੈ ਪ੍ਰਦੀਪ ਕਿ ਜਿੱਥੇ ਪ੍ਰੋਬਲਮ ਹੈ ਨਾ, ਸੋਲਿਊਸ਼ਨ ਵੀ ਉੱਥੇ ਹੀ ਹੈ। ਜਿੱਥੇ ਬਿਮਾਰੀ ਹੈ ਨਾ, ਜੇਕਰ ਤੁਸੀਂ ਉੱਥੇ ਹੀ ਦਵਾਈ ਲਾਓਗੇ, ਦਵਾਈ ਖਾਓਗੇ, ਉਹ ਤਾਂ ਹੀ ਬਿਮਾਰੀ ਠੀਕ ਹੋਣੀ। ਜੇਕਰ ਪੌਦੇ ਨੂੰ ਕੋਈ ਕੀੜਾ ਖਾ ਰਿਹਾ ਹੈ ਤੇ ਤੁਸੀਂ ਫਲਾਣੇ ਬੰਦੇ ਨੂੰ ਦੱਸਤਾ ਕਿ ਐਵੇਂ ਹੋ ਗਿਆ ਤੇ ਉਹਨੇ ਆਪਣੇ ਘਰ ਬੈਠੇ ਕਿਸੇ ਬੂਟੇ ਨੂੰ ਪਾਣੀ ਲਾਤਾ, ਖਾਦ ਪਾਤੀ, ਤਾਂ ਤੁਹਾਡੇ ਬੂਟੇ ਨੂੰ ਤਾਂ ਉਹਦਾ ਕੋਈ ਫਾਇਦਾ ਨਹੀਂ ਨਾ ਹੋਣਾ।
ਤੇ ਮੁਸ਼ਕਿਲਾਂ ਨੇ, ਪ੍ਰੋਬਲਮਸ ਨੇ, ਉਹ ਤਾਂ ਘਰਾਂ ਦੇ ਵਿੱਚ ਨੇ, ਪਰ ਲੋਕ ਬਾਹਰ ਜਾ ਕੇ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ।
ਸ਼ਰਨ, ਦੇਖੋ, ਜਿਵੇਂ ਆਪਾਂ ਹਨਾ ਘਰ ਦੀ ਗੱਲ ਕੀਤੀ ਆ ਵੀ ਜੇ ਬਾਹਰ ਜਾਂਦੇ ਆ ਤਾਂ ਕਿਤੇ ਨਾ ਕਿਤੇ ਆਪਾਂ ਐ ਵੀ ਤਾਂ ਕਹਿ ਦਿੰਦੇ ਆ ਕਿ ਜੇ ਕੋਈ ਸਾਡਾ ਦੁੱਖ ਸੁਣ ਲੇ ਤਾਂ ਦੁੱਖ ਅੱਧਾ ਜ਼ਰੂਰ ਹੋ ਜਾਂਦਾ ਹੈ। ਬੇਸ਼ੱਕ ਹੱਲ ਨਾ ਲੱਭੇ ਹਨਾ ਉਸ ਚੀਜ਼ ਦਾ, ਪਰ ਉਹਨੇ ਐ ਹੁੰਦਾ ਕਿ ਮੈਂ ਆਪਦਾ ਦੁੱਖ ਦੱਸ ਕੇ ਮਨ ਹੌਲਾ ਜ਼ਰੂਰ ਕਰ ਲਿਆ, ਚਾਹੇ ਉਹ ਪੇਰੈਂਟਸ ਨੇ ਚਾਹੇ ਬੱਚੇ ਨੇ, ਕਿਉਂਕਿ ਜੇ ਆਪਾਂ ਘਰ ਦੇ ਵਿੱਚ ਹੀ ਮਸਲੇ ਹੱਲ ਕਰੀਏ ਤਾਂ ਉਹ ਸਭ ਤੋਂ ਬੈਟਰ ਆ। ਪਰ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਜੇ ਤੁਹਾਡੇ ਮਾਪੇ ਇਸ ਗੱਲ ਨੂੰ ਇਸ ਤਰੀਕੇ ਦੇ ਨਾਲ ਨਹੀਂ ਸਮਝ ਰਹੇ ਤਾਂ ਉਹਨੂੰ ਹੌਲੀ ਹੌਲੀ ਕਰਕੇ ਪਿਆਰ ਦੇ ਨਾਲ ਵੀ ਸਮਝਾ ਕੇ ਆਪਣੀ ਗੱਲ ਤੱਕ ਲੈ ਕੇ ਆਇਆ ਜਾ ਸਕਦਾ ਹੈ। ਤੇ ਇਦਾਂ ਹੀ ਪੇਰੈਂਟਸ ਨੂੰ ਸੋਚਣਾ ਚਾਹੀਦਾ ਆ ਵੀ ਜੇ ਸਾਡੇ ਬੱਚੇ ਇਸ ਤਰੀਕੇ ਨਾਲ ਰਾਜੀ ਨਹੀਂ ਹੋ ਰਹੇ ਤਾਂ ਅਸੀਂ ਕੁਝ ਹੋਰ ਤਰੀਕਾ ਅਪਣਾ ਲੈਂਦੇ ਹਾਂ, ਕਿਉਂਕਿ ਆਪਾਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਉੱਚੀ ਬੋਲਦੇ ਆ ਪੇਰੈਂਟਸ ਹਨਾ, ਤੇ ਵੀ ਸਮਝਦੇ ਨਹੀਂ, ਮੰਨਦੇ ਨਹੀਂ ਸਾਡੀ ਗੱਲ ਹਨਾ। ਤੇ ਜੇ ਉਹਨਾਂ ਨੂੰ ਵਾਕਈ ਤੁਸੀਂ ਆਪਦੀ ਗੱਲ ਨੂੰ ਮਨਾਉਣਾ ਹੈ ਤਾਂ ਉਹਨੂੰ ਉਸ ਤਰੀਕੇ ਦੇ ਨਾਲ ਸਮਝਾਇਆ ਜਾ ਸਕਦਾ ਆ, ਐਗਜ਼ਾਮਪਲਾਂ ਦੇ ਕੇ ਸਮਝਾਇਆ ਜਾ ਸਕਦਾ ਹੈ, ਚੰਗਾ ਮਾੜਾ ਦੇਖ ਕੇ ਸਮਝਾਇਆ ਜਾ ਸਕਦਾ ਹੈ, ਪਰ ਇਹ ਨਹੀਂ ਕਿ ਚਿੱਲਾ ਚਿੱਲਾ ਕੇ ਆਪਣੀ ਗੱਲ ਨੂੰ ਦੂਸਰੇ ਤੇ ਥੋਪਿਆ ਜਾ ਸਕਦਾ ਹੈ। ਤੇ ਇਹ ਚਾਹੇ ਆਪਣੇ ਬੱਚੇ ਆ ਚਾਹੇ ਪੇਰੈਂਟਸ ਆ ਹਨਾ, ਜੇਕਰ ਦੋਨੇ ਧਿਰਾਂ ਆਪਸ ਦੇ ਵਿੱਚ ਬੈਠ ਕੇ ਮਸਲਾ ਹੱਲ ਕਰਨ ਕਿਸੇ ਵੀ ਸਮੱਸਿਆ ਦਾ, ਤਾਂ ਮੈਨੂੰ ਲੱਗਦਾ ਹੈ ਕਿ ਉਸ ਸਮੱਸਿਆ ਦਾ ਹੱਲ ਹੋ ਹੀ ਜਾਂਦਾ ਹੈ, ਕਿਉਂਕਿ ਕਹਿੰਦੇ ਤਾਂ ਇਹੀ ਹੈ ਨਾ ਕਿ ਦੁਨੀਆ ਤੇ ਕੋਈ ਵੀ ਚੀਜ਼ ਐਦਾਂ ਦੀ ਹੈ ਨਹੀਂ ਕਿ ਜਿਸ ਦਾ ਕੋਈ ਹੱਲ ਨਾ ਹੋਵੇ। ਸੋ ਹੱਲ ਹਰ ਇੱਕ ਚੀਜ਼ ਦਾ ਹੋ ਜਾਂਦਾ ਹੈ, ਸੋ ਉਹਨੂੰ ਮਿਲ ਕੇ ਬੈਠ ਕੇ ਸੁਲਝਾ ਲੈਣਾ ਚਾਹੀਦਾ ਹੈ।
ਤਾਂ ਪ੍ਰਦੀਪ, ਚਲੋ ਆਪਾਂ ਗੱਲ ਕੀਤੀ ਹੈ ਵੀ ਗੱਲ ਜਿਹੜੇ ਮਸਲੇ ਨੇ ਉਹ ਘਰਾਂ ਦੇ ਵਿੱਚ ਬੈਠ ਕੇ ਹੱਲ ਕੀਤੇ ਜਾਣੇ ਚਾਹੀਦੇ ਨੇ, ਪਰ ਜੇਕਰ ਆਪਾਂ ਪੰਜਾਬੀ ਘਰਾਂ ਦੀ ਹੀ ਗੱਲ ਕਰੀਏ ਜਾਂ ਖਾਸ ਤੌਰ ਤੇ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਆਪਸੀ ਸਾਂਝ ਤੇ ਆਪਸੀ ਰਿਸ਼ਤਿਆਂ ਦੀ ਗੱਲ ਜ਼ਰੂਰ ਪਿੰਡਾਂ ਤੋਂ ਹੀ ਸ਼ੁਰੂ ਹੁੰਦੀ ਹੈ। ਉੱਥੋਂ ਹੀ ਗੱਲ ਕੀਤੀ ਜਾਂਦੀ ਹੈ ਕਿ ਦਾਦੇ, ਪੜਦਾਦੇ, ਚਾਚੇ, ਤਾਏ, ਏਡੀਆਂ ਏਡੀਆਂ ਫੈਮਿਲੀਜ਼ ਇਕੱਠੀਆਂ ਰਹਿੰਦੀਆਂ ਸੀਗੀਆਂ। ਪਰ ਹੁਣ ਪਿੰਡਾਂ ਦੇ ਵਿੱਚੋਂ ਹੀ ਅਜਿਹੀਆਂ ਖਬਰਾਂ ਆਉਂਦੀਆਂ ਨੇ ਜਿੱਥੇ ਬੀਤੇ ਦਿਨ ਇੱਕ ਪਿਓ ਦੀ ਜਾਨ ਲਈ ਹੈ ਪੂਰੇ ਪਰਿਵਾਰ ਨੇ ਮਿਲ ਕੇ। ਇਸ ਪਰਿਵਾਰ 'ਚ ਜਵਾਨ ਧੀ ਸੀ ਜੋ ਕਿ ਵਿਆਹੀ ਹੋਈ ਸੀ, ਤੇ ਉਸਦੇ ਭਰਾ ਨੇ, ਯਾਨੀ ਕਿ ਉਸੇ ਪਿਓ ਦੇ ਪੁੱਤ ਦੇ ਵੱਲੋਂ, ਇਕਲੌਤਾ ਪੁੱਤ ਸੀ ਉਹ ਵੀ ਵਿਆਹਿਆ ਹੋਇਆ ਸੀਗਾ, ਉਸਨੇ ਅਤੇ ਉਹਨਾਂ ਦੀ ਮਾਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਆਪਣੇ ਘਰ ਦੇ ਮੁਖੀ ਨੂੰ, ਆਪਣੇ ਪਿਓ ਨੂੰ ਖਤਮ ਕਰ ਦਿੱਤਾ। ਇਸ ਦੇ ਪਿੱਛੇ ਦੇ ਕਾਰਨ ਤਾਂ ਪਤਾ ਨਹੀਂ ਕੀ ਰਹੇ ਹੋਣਗੇ, ਪਰ ਜਦੋਂ ਇਹ ਸਾਰਾ ਟੱਬਰ ਉਸ ਪਿਓ ਨੂੰ ਖਤਮ ਕਰਨ ਜਾਂਦਾ ਹੈ, ਉਹਦੀ ਮ੍ਰਿਤਕ ਦੇਹ ਨੂੰ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਉਹ ਚੁੱਪ ਕਰਕੇ ਘਰ ਆ ਕੇ ਬੈਠ ਗਏ। ਕਿਉਂ? ਕਿਉਂਕਿ ਦਾਲ ਦੇ ਵਿੱਚ ਕਾਲਾ ਸੀ ਸਭ ਕੁਝ ਤੇ ਪਤਾ ਸੀ ਕਿ ਅਸੀਂ ਫੜੇ ਜਾਣਾ, ਤੇ ਹੁਣ ਉਹ ਫੜੇ ਵੀ ਗਏ। ਤੇ ਘਰਾਂ ਦੇ ਵਿੱਚ ਇਹੋ ਜਿਹਾ ਮਾਹੌਲ, ਇਹੋ ਜਿਹੇ ਹਾਲਾਤ, ਇਸ ਦੇ ਵਿੱਚ ਉਸ ਔਰਤ ਨੂੰ, ਉਹਨਾਂ ਬੱਚਿਆਂ ਨੂੰ ਤੇ ਉਸ ਪਿਓ ਨੂੰ, ਜੇਕਰ ਆਪਾਂ ਤਿੰਨੋਂ ਧਿਰਾਂ ਨੂੰ ਦੇਖਿਆ ਅੱਡ ਅੱਡ ਕਰਕੇ, ਤਾਂ ਕੀ ਦੇ ਨਾਲ ਇਹ ਸਹੀ ਰਸਤੇ ਤੇ ਪਹੁੰਚ ਸਕਦੇ ਸੀ?
ਸ਼ਰਨ, ਹਰ ਘਰ ਦੇ ਵਿੱਚ ਮਸਲੇ ਤਾਂ ਹੁੰਦੇ ਹੀ ਆ, ਹਨਾ। ਕਹਿੰਦੇ ਨੇ ਕਿ ਜੇ ਘਰ ਦੇ ਵਿੱਚ ਦੋ ਭਾਂਡੇ ਆ ਤਾਂ ਖੜਕਦੇ ਜ਼ਰੂਰ ਆ, ਪਰ ਐਨੇ ਵੀ ਨਾ ਖੜਕਾਓ ਕਿ ਦੂਸਰੇ ਦਾ ਕਤਲ ਹੀ ਕਰ ਦੋ, ਹਨਾ। ਤੇ ਬੇਸ਼ੱਕ ਚਾਹੇ ਪੇਰੈਂਟਸ ਆ ਜਾਂ ਫਿਰ ਬੱਚੇ ਆ, ਤਾਂ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਜੇ ਤੁਹਾਨੂੰ ਆਪਣੇ ਪਿਤਾ ਤੋਂ ਕੋਈ ਦਿੱਕਤ ਪਰੇਸ਼ਾਨੀ ਸੀਗੀ ਤਾਂ ਅਲੱਗ ਵੀ ਹੋ ਸਕਦੇ ਸੀ, ਹੋਰ ਵੀ ਬਹੁਤ ਜਿਹੜੀਆਂ ਕਾਨੂੰਨੀ ਕਾਰਵਾਈਆਂ ਨੇ ਉਹ ਵੀ ਹੋ ਸਕਦੀਆਂ ਸੀ, ਪੰਚਾਇਤ ਦੇ ਵਿੱਚ ਬੈਠ ਕੇ ਵੀ ਮਸਲੇ ਹੱਲ ਹੋ ਸਕਦੇ ਸੀ ਜੇ ਅਸੀਂ ਆਪ ਖੁਦ ਨਹੀਂ ਉਸ ਮਸਲੇ ਦਾ ਹੱਲ ਕਰ ਸਕਦੇ ਸੀ। ਪਰ ਇੰਨੀ ਨੌਬਤ ਹੀ ਆਂਦੀ ਕਿਉਂ ਕਿ ਜਦੋਂ ਉਹਨਾਂ ਨੇ ਆਪਣੇ ਪਿਤਾ ਦਾ ਕਤਲ ਕਰਤਾ, ਹਨਾ। ਤੇ ਪਰ ਇੱਕ ਇਹ ਵੀ ਆ ਕਿ ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਜੇ ਸਾਡੇ ਕੋਲ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਬਾਹਰ ਜਾਂਦੇ ਹਾਂ। ਜੇ ਬਾਹਰ ਹੀ ਕਈ ਵਾਰ ਕੁਛ ਐਦਾਂ ਦੀ ਸਲਾਹ ਦੇ ਦਿੰਦਾ ਆ ਕਿ ਤੁਸੀਂ ਆਪਦੇ ਘਰ ਦੇ ਵਿੱਚ ਆਪਣੇ ਪਿਤਾ ਨਾਲ ਆਹ ਕਰ ਦੋ, ਮਾਂ ਨਾਲ ਆਹ ਕਰ ਦੋ ਜਾਂ ਫਿਰ ਪਤਨੀ ਨਾਲ ਆਹ ਕਰ ਦੇ, ਤਾਂ ਤੇਰੀ ਇਸ ਸਮੱਸਿਆ ਦਾ ਹੱਲ ਹੋ ਜਾਊਗਾ। ਪਰ ਉਹਨੂੰ ਇਹ ਸੋਚਣਾ ਚਾਹੀਦਾ ਸੀਗਾ ਕਿ ਮੈਂ ਇਸ ਸਮੱਸਿਆ ਤੋਂ ਹੱਲ ਤਾਂ ਪਾ ਲੂੰਗਾ, ਪਰ ਕਿਤੇ ਨਾ ਕਿਤੇ ਸਾਰੀ ਉਮਰ ਵਾਸਤੇ ਮੈਂ ਭੁਗਤੂੰਗਾ। ਕਿਉਂਕਿ ਇੱਕ ਤਾਂ ਇਹ ਹੈ ਕਿ ਹੁਣ ਉਹ ਬੇਸ਼ੱਕ ਉਹਨਾਂ ਨੇ ਆਪਣੇ ਪਿਤਾ ਤੋਂ ਕਿਸੇ ਵੀ ਗੱਲ ਨੂੰ ਲੈ ਕੇ ਜੋ ਵੀ ਝਗੜਾ ਹੋਇਆ ਸੀ ਹੱਲ ਕਰ ਲਿਆ ਕਿ ਪਿਤਾ ਨੂੰ ਜਾਨ ਤੋਂ ਮਾਰਤਾ, ਪਰ ਦੂਸਰੇ ਪਾਸੇ ਉਹਨਾਂ ਦੀ ਕਿਹੜਾ ਜਾਨ ਬਚ ਗਈ, ਉਹ ਹੁਣ ਜੇਲ੍ਹ ਦੇ ਵਿੱਚ ਭੁਗਤਣਗੇ ਸਾਰੀ ਉਮਰ ਦੇ ਲਈ। ਤੇ ਜੇ ਉਹ ਸੋਚਦੇ ਤਾਂ ਆਪਣੇ ਪਿਤਾ ਨੂੰ ਸਮਝਾ ਵੀ ਸਕਦੇ ਸੀ ਜਾਂ ਫਿਰ ਇਹ ਕਹਿ ਸਕਦੇ ਸੀ ਕਿ ਤੁਸੀਂ ਆਪਾਂ ਅਲੱਗ ਵੀ ਹੋ ਸਕਦੇ ਹਾਂ ਵੀ ਜੇ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ।
ਪਰ ਆਪਾਂ ਘਰ ਦੇ ਵਿੱਚ ਜਦੋਂ ਗੱਲ ਕਰਨ ਦੀ ਗੱਲ ਕਰਦੇ ਹਾਂ ਤਾਂ ਦੋ ਹਾਲਾਤ ਪੈਦਾ ਹੁੰਦੇ ਨੇ। ਤੁਸੀਂ ਗੱਲ ਕੀਤੀ ਕਿ ਆਪਾਂ ਗੱਲ ਕਰ ਲਈਏ ਕਰੀਏ ਘਰ, ਹਨਾ, ਤਾਂ ਇਹਦੇ ਵਿੱਚ ਦੋ ਮਸਲੇ ਖੜੇ ਹੋ ਜਾਂਦੇ ਨੇ। ਇੱਕ ਜਾਂ ਤਾਂ ਆਪਾਂ ਗੱਲ ਕਰ ਲਾਂਗੇ ਜਾਂ ਆਪਾਂ ਚੁੱਪ ਕਰਕੇ ਬੈਠ ਜਾਂਗੇ। ਹੁਣ ਜੇ ਆਪਾਂ ਗੱਲ ਕਰਦੇ ਹਾਂ ਘਰਦਿਆਂ ਦੇ ਨਾਲ ਤਾਂ ਉਹ ਕਿਸੇ ਨਾ ਕਿਸੇ ਨੂੰ ਬੁਰੀ ਲੱਗ ਜਾਂਦੀ ਹੈ ਅਤੇ ਉਹ ਲੜਾਈ ਦਾ ਕਾਰਨ ਬਣਦੀ ਹੈ। ਉਹ ਲੜਾਈ ਅੱਗੇ ਹਫ਼ਤੇ ਮਹੀਨਿਆਂ ਤੱਕ ਚੱਲਦੀ ਹੈ, ਕਈ ਵਾਰ ਤਾਂ ਜ਼ਿੰਦਗੀ ਭਰ ਦੇ ਲਈ ਵੀ ਚੱਲ ਜਾਂਦੀ ਹੈ ਤੇ ਕੋਈ ਰੋਕਣ ਦਾ ਨਾਮ ਨਹੀਂ ਲੈਂਦਾ ਕਿ ਅਸੀਂ ਲੜਾਈ ਨੂੰ ਖਤਮ ਕਰੀਏ। ਦੂਸਰੇ ਪਾਸੇ ਜੇ ਕੋਈ ਵਿਅਕਤੀ ਗੱਲ ਨਹੀਂ ਕਰਦਾ ਤਾਂ ਉਹਦੇ ਅੰਦਰ ਉਹ ਗੱਲ ਰਹਿੰਦੀ ਹੈ ਤੇ ਉਹ ਅੰਦਰ ਹੀ ਅੰਦਰ ਘੁੱਟਦਾ ਰਹਿੰਦਾ ਹੈ। ਔਰ ਇਹੋ ਜਿਹੇ ਹਾਲਾਤ ਦੇ ਵਿੱਚ ਕੋਈ ਇਹ ਵੀ ਨਹੀਂ ਸਮਝਦਾ ਕਿ ਇਹ ਬੰਦਾ ਬਿਮਾਰ ਹੋ ਰਿਹਾ ਦਿਮਾਗੀ ਤੌਰ ਤੇ, ਤੇ ਇਹਨੂੰ ਕਿਸੇ ਡਾਕਟਰ ਦੇ ਕੋਲ ਦਿਖਾਇਆ ਜਾਵੇ। ਦਰਅਸਲ ਦਿਮਾਗ ਦੇ ਡਾਕਟਰ ਦਾ ਨਾਮ ਆਉਂਦੇ ਲੋਕ ਦੂਸਰੇ ਨੂੰ ਪਾਗਲ ਸਮਝਣ ਲੱਗ ਪੈਂਦੇ ਨੇ, ਜਦੋਂ ਕਿ ਇੱਕ ਨਾਰਮਲ ਬਿਮਾਰੀ ਹੈ, ਜਿਵੇਂ ਕਿ ਬੁਖਾਰ ਹੁੰਦਾ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਗਏ, ਕੋਈ ਹੋਰ ਬਿਮਾਰੀ ਆਪਾਂ ਡਾਕਟਰ ਦੇ ਕੋਲ ਜਾ ਕੇ ਦਵਾਈ ਲੈ ਲਈ। ਪਰ ਜਦੋਂ ਦਿਮਾਗੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਨਾ, ਕੋਈ ਅੰਦਰ ਹੀ ਅੰਦਰ ਦੱਬ ਰਿਹਾ ਹੁੰਦਾ, ਤਾਂ ਉਹ ਡਾਕਟਰ ਕੋਲ ਜਾਣ ਤੋਂ ਵੀ ਡਰਦਾ ਹੈ, ਹਨਾ। ਤਾਂ ਤੁਸੀਂ ਦੋਨੋਂ ਹਾਲਾਤ ਤੁਹਾਡੇ ਸਾਹਮਣੇ ਨੇ, ਜੇ ਗੱਲ ਕਰਦਾ ਤਾਂ ਕਲੇਸ਼ ਹੈ, ਨਹੀਂ ਕਰਦਾ ਤਾਂ ਅੰਦਰ ਘੁਟਨ ਹੈ। ਕੀ ਕਰਨਾ ਚਾਹੀਦਾ ਤੇ ਕਿਵੇਂ ਪੋਸੀਬਲ ਹੋਏਗਾ ਕਿ ਬੰਦਾ ਆਪਣੀ ਗੱਲ ਰੱਖ ਸਕੇ ਘਰ ਦੇ ਵਿੱਚ?
ਜਿਵੇਂ ਹੁਣ ਸ਼ਰਨ, ਆਪਾਂ ਜਿਵੇਂ ਜਿਵੇਂ ਸਾਡਾ ਸਮਾਜ ਤਰੱਕੀ ਕਰ ਰਿਹਾ ਹੈ, ਹਨਾ, ਉਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਬਿਮਾਰੀਆਂ ਵੀ ਵੱਧ ਰਹੀਆਂ ਨੇ। ਤੇ ਜਿਵੇਂ ਆਪਾਂ ਆਪਣੀ ਕਿਸੇ ਨੂੰ ਕੋਈ ਗੱਲ ਨਹੀਂ ਕਹਿ ਪਾਉਂਦੇ ਜਾਂ ਫਿਰ ਜ਼ਿੰਦਗੀ ਦੇ ਵਿੱਚ ਭੱਜ ਨੱਠ ਇੰਨੀ ਜ਼ਿਆਦਾ ਵਧੀ ਹੋਈ ਆ ਕਿ ਆਪਣੀਆਂ ਸਮੱਸਿਆਵਾਂ ਵੀ ਉਸ ਤਰੀਕੇ ਦੇ ਨਾਲ ਹੀ ਉਲਝੀਆਂ ਹੋਈਆਂ ਨੇ ਜਿਨ੍ਹਾਂ ਦਾ ਕੋਈ ਹੱਲ ਨਿਕਲਦਾ ਹੀ ਨਹੀਂ। ਫਿਰ ਕਿਤੇ ਨਾ ਕਿਤੇ ਉਹ ਆਪਾਂ ਦਿਮਾਗੀ ਤੌਰ ਤੇ ਪਰੇਸ਼ਾਨ ਹੁੰਦੇ ਆ।
ਜਦੋਂ ਆਪਾਂ ਦੂਸਰੇ ਨੂੰ ਦੱਸਣ ਲੱਗਦੇ ਆ ਕਿ ਦੇਖੀ ਮੈਨੂੰ ਏਦਾਂ ਫੀਲ ਹੋ ਰਿਹਾ, ਮੈਨੂੰ ਏਦਾਂ ਹੋ ਰਿਹਾ, ਦੂਸਰਾ ਤਾਂ ਇਹੀ ਕਹਿੰਦਾ ਆ ਕਿ ਛੱਡ, ਟੈਨਸ਼ਨ ਨਾ ਲੈ, ਤੂੰ ਪਾਗਲ ਹੈ, ਹਨਾ। ਇਹੀ ਗੱਲ ਕਹਿ ਕੇ ਆਪਾਂ ਨੂੰ, ਜਿਵੇਂ ਤੁਸੀਂ ਕਿਹਾ ਸੀਗਾ, ਟਾਲ ਦਿੱਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਉਹ ਇਹ ਸੋਚਦਾ ਯਾਰ ਵੀ ਜੇ ਮੈਂ ਆਪਣੀ ਗੱਲ ਕਹਿ ਹੀ ਨਾ ਸਕਿਆ ਤਾਂ ਹਨਾ ਫਿਰ ਮੈਨੂੰ ਇਹੀ ਕਹਿਣਗੇ ਕਿ ਤੂੰ ਪਾਗਲ ਆ। ਪਰ ਉਹਨੂੰ ਜੇ ਲੱਗਦਾ ਹੈ ਕਿ ਮੈਂ ਵਾਕਈ ਹੀ ਮਤਲਬ ਕਿ ਡੀਪਲੀ ਜਾ ਰਿਹਾ ਇਹਨਾਂ ਗੱਲਾਂ ਦੇ ਵਿੱਚ, ਤਾਂ ਡਾਕਟਰ ਦੇ ਨਾਲ ਵੀ ਸਲਾਹ ਕੀਤੀ ਜਾ ਸਕਦੀ ਹੈ ਕਿ ਵੀ ਮੈਨੂੰ ਏਦਾਂ ਪ੍ਰੋਬਲਮ ਆ ਰਹੀ ਹੈ, ਜੇ ਇਸ ਦਾ ਦਵਾਈ ਦੇ ਨਾਲ ਹੱਲ ਆ ਮੈਨੂੰ ਉਹ ਦੱਸੋ, ਜਾਂ ਫਿਰ ਜੇ ਤੁਹਾਡੇ ਕੋਲ ਇਸ ਸਮੱਸਿਆ 'ਚ ਮੈਨੂੰ ਬਾਹਰ ਨਿਕਲਣ ਦਾ ਹੱਲ ਆ, ਜਿਵੇਂ ਕਈ ਗਾਈਡ ਕਰ ਦਿੰਦੇ ਆ, ਸਮਝਾ ਦਿੰਦੇ ਆ, ਉਹਨਾਂ ਨੂੰ ਮੋਟੀਵੇਟ ਕਰ ਦਿੰਦੇ ਆ। ਬਿਲਕੁਲ, ਕਿ ਉਹਨੂੰ ਮੋਟੀਵੇਟ ਕਰ ਦਿੰਦੇ ਆ ਕਿ ਉਹ ਉਸ ਸਮੱਸਿਆ ਤੋਂ ਬਾਹਰ ਨਿਕਲ ਸਕਦਾ ਹੈ। ਤੇ ਵੀ ਜੇ ਉਹਨੂੰ ਲੱਗਦਾ ਹੈ ਕਿ ਮੈਂ ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਮੈਂ ਪਰਿਵਾਰ ਦੇ ਵਿੱਚ ਨਹੀਂ ਗੱਲ ਕਰ ਸਕਦਾ, ਤਾਂ ਉਹ ਖੁੱਲ ਕੇ ਦੂਸਰੇ ਨਾਲ ਗੱਲ ਕਰੇ, ਤਾਂ ਜੋ ਆਪਣਾ ਦਿਮਾਗੀ ਤੌਰ ਤੇ ਜੋ ਬੋਝ ਪੈ ਰਿਹਾ ਨਾ, ਉਹਨੂੰ ਹੱਲ ਕੀਤਾ ਜਾ ਸਕਦਾ ਆ। ਕਿਉਂਕਿ ਦੂਸਰੇ ਦਾ ਤਾਂ ਕੁਝ ਵੀ ਨਹੀਂ ਜਾਂਦਾ, ਆਪਾਂ ਅੰਦਰੋਂ ਅੰਦਰ ਹੀ ਘੁੱਟੀ ਜਾਂਦੇ ਆ। ਪੇਰੈਂਟਸ ਨੂੰ ਦਿਖਾਉਣ ਦੇ ਲਈ ਆਪਾਂ ਥੋੜਾ ਜਿਹਾ ਸਮਾਈਲ ਕਰਕੇ ਇੱਧਰ ਉੱਧਰ ਚਲੇ ਜਾਂਦੇ ਆ ਕਿ ਵੀ ਨਹੀਂ, ਇਹ ਵੀ ਟੈਨਸ਼ਨ ਲੈਣਗੇ ਜੇ ਮੈਂ ਕੁਝ ਕਹਿਤਾ, ਹਨਾ। ਪਰ ਪੇਰੈਂਟਸ ਐਂ ਦੇਖਦੇ ਆ ਕਿ ਵੀ ਜੇ ਮੈਂ ਇਹਨੂੰ ਕੁਝ ਪੁੱਛ ਲਿਆ, ਇਹ ਭੜਕ ਨਾ ਜਾਏ, ਇਹਨੂੰ ਐ ਨਾ ਹੋ ਜਾਏ, ਗਲਤ ਕਦਮ ਨਾ ਚੱਕ ਲੇ। ਪਰ ਉਹੀ ਫੇਰ ਗੈਪ ਪੈ ਜਾਂਦਾ ਕਿ ਡਰ, ਹਨਾ। ਜਦੋਂ ਆਪਾਂ ਡਰੀ ਜਾਣਾ ਕਿਸੇ ਸਮੱਸਿਆ ਦਾ, ਫਿਰ ਹੱਲ ਤਾਂ ਹੋਣਾ ਨਹੀਂ। ਜੇ ਵਾਕਈ ਆਪਾਂ ਨੇ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਨਾ ਆ ਕਿ ਮੈਨੂੰ ਇਸ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਮੈਂ ਇਸ ਚੀਜ਼ 'ਚ ਪਰੇਸ਼ਾਨ ਆ, ਹਨਾ, ਤਾਂ ਆਪਾਂ ਹੌਲੀ ਹੌਲੀ ਗੱਲ ਕਰਕੇ ਵੀ ਉਸ ਨੂੰ ਪਰੇਸ਼ਾਨੀ ਨੂੰ ਦੂਰ ਕਰ ਸਕਦੇ ਹਾਂ। ਤੇ ਜੇ ਮੰਨ ਲੈ ਕਿ ਆਪਾਂ ਨੂੰ ਕੋਈ ਹੋਰ ਨਹੀਂ ਸਮਝ ਰਿਹਾ, ਆਪਾਂ ਕੁਝ ਜਿਹੜੇ ਮੋਟੀਵੇਸ਼ਨਲ ਸਪੀਕਰ ਨੇ, ਤਾਂ ਉਹਨਾਂ ਨਾਲ ਆਪਾਂ ਗੱਲ ਕਰ ਸਕਦੇ ਹਾਂ।
ਪਰ ਗੱਲ ਇੱਥੇ ਉਹੀ ਆ ਗਈ ਕਿ ਘਰਾਂ ਦੇ ਮਸਲੇ, ਘਰ ਦੇ ਵਿੱਚ ਕਿਵੇਂ ਰਹਿਣਾ ਚਾਹੀਦਾ ਹੈ, ਆਪਸੀ ਬੋਲਚਾਲ ਦੇ ਵਿੱਚ ਇੰਨਾ ਸਾਰਾ ਗੈਪ ਆ ਚੁੱਕਿਆ ਤੇ ਗੱਲਾਂ ਸਿਰਫ ਉਹ ਹੁੰਦੀਆਂ ਨੇ ਜਿਹੜੀਆਂ ਉੱਪਰੋਂ ਉੱਪਰੋਂ ਚੰਗੀਆਂ ਲੱਗਦੀਆਂ ਨੇ, ਪਰ ਜਿਹੜੇ ਅਸਲ ਮੁੱਦੇ ਨੇ ਉਹ ਪਰਿਵਾਰਾਂ ਦੇ ਵਿੱਚ ਕੋਈ ਛੇੜ ਕੇ ਰਾਜ਼ੀ ਨਹੀਂ।
ਬਿਲਕੁਲ, ਆਪਾਂ ਦੇਖਦੇ ਹਾਂ ਕਿ ਕੋਈ ਵੀ ਆ, ਹਨਾ, ਮਾੜੀ ਜੀ ਕੋਈ ਗੱਲ ਦੀ ਸਟ੍ਰੈਸ ਲੈ ਲੈਂਦਾ ਆ, ਜਾਂ ਫਿਰ ਉਹਨੂੰ ਐ ਹੁੰਦਾ ਕਿ ਮੇਰਾ ਬੀਪੀ ਹਾਈ ਹੋ ਗਿਆ, ਬੀਪੀ ਲੋ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਦਿਮਾਗੀ ਤੌਰ ਤੇ ਜੇ ਆਪਾਂ ਜ਼ਿਆਦਾ ਸੋਚਦੇ ਹਾਂ ਉਸ ਚੀਜ਼ ਨੂੰ, ਹਨਾ, ਤਾਂ ਹੀ ਆਪਾਂ ਨੂੰ ਇਦਾਂ ਦਿੱਕਤ ਆਉਂਦੀ ਆ। ਤੇ ਪਰ ਉਹ ਆਪਾਂ ਦਵਾਈ ਦੇ ਨਾਲ ਥੋੜਾ ਬਹੁਤ ਉਸ ਚੀਜ਼ ਨੂੰ ਹੱਲ ਕਰ ਲੈਂਦੇ ਆ, ਹਨਾ, ਫਿਰ ਠੀਕ ਜੇ ਹੋ ਜਾਂਦੇ ਆ। ਪਰ ਬਾਅਦ ਦੇ ਵਿੱਚ ਅਸਲ ਦੇ ਵਿੱਚ ਉਹ ਸਮੱਸਿਆ ਹੋਈ ਕਿਉਂ, ਕਿਉਂ ਅਸੀਂ ਉਸ ਚੀਜ਼ ਦੇ ਵਿੱਚ, ਹਨਾ, ਗਏ ਕਿ ਸਾਨੂੰ ਚੱਕਰ ਆ ਰਹੇ ਨੇ ਜਾਂ ਫਿਰ ਸਾਡਾ ਬੀਪੀ ਲੋ ਹੋ ਰਿਹਾ, ਵੱਧ ਰਿਹਾ, ਹਨਾ, ਸਾਨੂੰ ਇਹ ਦਿੱਕਤ ਆਈ ਕਿਉਂ? ਸੋ ਉਸ ਚੀਜ਼ ਦਾ ਤਾਂ ਹੱਲ ਬਾਰੇ ਕੋਈ ਨਹੀਂ ਸੋਚਦਾ। ਫਿਰ ਦੂਸਰਾ ਹੀ ਕਹਿ ਦਿੰਦਾ ਕਿ ਚੱਲ ਛੱਡ, ਟੈਨਸ਼ਨ ਨਾ ਲੈ, ਜ਼ਿਆਦਾ ਨਾ ਸੋਚ, ਠੀਕ ਹੈ। ਪਰ ਉਹਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਜ਼ਿਆਦਾ ਸੋਚ ਰਿਹਾ ਜਾਂ ਫਿਰ ਮੇਰੀ ਗੱਲ ਉਹਦੇ ਤੱਕ ਸਮਝ ਨਹੀਂ ਆ ਰਹੀ, ਹਨਾ। ਪਰ ਜੇ ਵਾਕਈ ਆਪਣੀਆਂ ਉਵੇਂ ਗੱਲਾਂ ਸਮਝਾਉਣੀਆਂ ਨੇ, ਗੱਲ ਇਹੀ ਆ ਕਿ ਪਿਆਰ ਨਾਲ ਮਸਲੇ ਹੱਲ ਕਰ ਲਓ, ਲੜਾਈ ਝਗੜੇ ਨਾਲ ਤਾਂ ਕੁਝ ਵੀ ਨਹੀਂ ਬਣਦਾ। ਕਹਿੰਦੇ ਨੇ ਕਿ ਜੇ ਲੱਸੀ ਦੇ ਵਿੱਚ ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਵਧੀ ਹੋ ਜਾਏਗੀ, ਹਨਾ। ਸੋ ਐਸੇ ਤਰ੍ਹਾਂ ਲੜਾਈ ਆ, ਗੱਲ ਆ, ਕੋਈ ਵੀ ਉਹਨੂੰ ਜਿੰਨਾ ਮਰਜ਼ੀ ਕਰੀ ਜਾਓ ਕਰੀ ਜਾਓ, ਉਹਨੇ ਵਧੀ ਜਾਣਾ ਆ। ਦੂਸਰਾ ਵੀ ਬੋਲੂਗਾ, ਤੁਸੀਂ ਚਾਰ ਸੁਣਾਓਗੇ। ਸੋ ਜਿੱਥੇ ਆਪਾਂ ਕਹਿੰਦੇ ਆ ਕਿ ਕਈ ਗੱਲਾਂ ਦੇ ਵਿੱਚ ਸਾਨੂੰ ਚੁੱਪ ਵੀ ਭਲੀ ਹੁੰਦੀ ਆ, ਹਨਾ। ਸੋ ਜਿਸ ਸਮੱਸਿਆ ਦਾ ਹੱਲ ਚੁੱਪ ਦੇ ਨਾਲ ਹੋ ਜਾਂਦਾ ਹੈ ਤਾਂ ਆਪਾਂ ਨੂੰ ਚੁੱਪ ਵੀ ਰਹਿਣਾ ਪੈਂਦਾ ਹੈ, ਪਰ ਜਿਹੜੀ ਸਮੱਸਿਆ ਦਾ ਹੱਲ ਚੁੱਪ ਦੇ ਨਾਲ ਨਹੀਂ ਹੈ ਤਾਂ ਉਹਨੂੰ ਆਪਾਂ ਲੜਾਈ ਝਗੜਾ ਨਾ ਕਰਕੇ ਪਿਆਰ ਦੇ ਨਾਲ, ਤਰੀਕੇ ਦੇ ਨਾਲ ਵੀ ਸੁਲਝਾ ਸਕਦੇ ਹਾਂ। ਅੱਜ ਕੱਲ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿਵੇਂ ਦਿਮਾਗੀ ਤੌਰ ਤੇ ਜਿਹੜੇ ਡਾਕਟਰ ਨੇ ਉਹਨਾਂ ਦੇ ਕੋਲ ਮਸਲੇ ਜ਼ਿਆਦਾ ਏਦਾਂ ਦੇ ਆਉਂਦੇ ਨੇ। ਹਾਲਾਂਕਿ ਗੱਲਾਂ ਅਗਲਾ ਉਹੀ ਕਰਦਾ ਹੈ ਕਿ ਮੇਰੇ ਬੱਚੇ ਨਹੀਂ ਸੁਣਦੇ ਜੀ, ਮੈਂ ਬਹੁਤ ਪਰੇਸ਼ਾਨ ਆ, ਮੇਰਾ ਬਿਜ਼ਨਸ ਨਹੀਂ ਚੱਲ ਰਿਹਾ, ਮੈਂ ਬਹੁਤ ਪਰੇਸ਼ਾਨ ਆ ਜੀ, ਮੇਰੀ ਘਰ ਵਾਲੀ ਰੋਜ਼ ਕਲੇਸ਼ ਕਰਦੀ ਹੈ ਜੀ, ਮੈਂ ਬਹੁਤ ਪਰੇਸ਼ਾਨ ਆ, ਹਨਾ। ਸੋ ਏਦਾਂ ਹੀ ਸੇਮ ਲੇਡੀਜ਼ ਦੇ ਪ੍ਰੋਬਲਮਸ ਨੇ। ਸੋ ਜੇ ਇਹਨਾਂ ਨੂੰ ਲੱਗਦਾ ਹੈ ਕਿ ਸਾਡੀਆਂ ਇਹੀ ਪ੍ਰੋਬਲਮਸ ਨੇ, ਉਹੀ ਹੈ ਕਿ ਗੱਲ ਕਹਿ ਨਹੀਂ ਪਾਉਂਦੇ, ਹਨਾ, ਵੀ ਆਪਣੀ ਗੱਲ ਕਹਿਣੀ ਵੀ ਸਿੱਖਣੀ ਚਾਹੀਦੀ ਆ। ਸੋ ਪੇਰੈਂਟਸ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸੋਚਣੀਆਂ ਸਮਝਣੀਆਂ ਚਾਹੀਦੀਆਂ ਨੇ ਕਿ ਸਾਡਾ ਬੱਚਾ ਆਪਣੀ ਗੱਲ ਕਹਿ ਸਕਦਾ ਹੋਵੇ, ਉਹਦੇ ਨਾਲ ਉਸ ਤਰੀਕੇ ਨਾਲ ਟਰੀਟ ਕਰੋ। ਸੋ ਪੇਰੈਂਟ ਬੱਚਿਆਂ ਨੂੰ ਵੀ ਇਦਾਂ ਹੀ ਰਹਿਣਾ ਚਾਹੀਦਾ ਹੈ ਕਿ ਵੀ ਮੈਂ ਆਪਣੀ ਗੱਲ ਨੂੰ ਕਿਵੇਂ ਕਹਿਣਾ ਆ ਤੇ ਮੈਂ ਆਪਣੇ ਪੇਰੈਂਟਸ ਦੇ ਨਾਲ ਉਸ ਤਰੀਕੇ ਦੇ ਨਾਲ ਰਹਾਂ, ਤਾਂ ਜੋ ਇਹ ਜਿਹੜਾ ਗੈਪ ਵੱਧ ਰਿਹਾ ਆ ਇਹ ਨਾ ਵਧੇ।
ਤਾਂ ਜ਼ਰੂਰਤ ਉਹੀ ਹੈ ਕਿ ਬੈਠ ਕੇ ਪਿਆਰ ਦੇ ਨਾਲ ਗੱਲ ਕੀਤੀ ਜਾਵੇ। ਇੱਕ ਨਹੀਂ ਤਾਂ ਦੂਸਰਾ ਤਰੀਕਾ ਅਪਣਾ ਲਓ, ਦੂਸਰਾ ਨਹੀਂ ਕੋਈ ਤੀਸਰਾ ਤਰੀਕਾ ਅਪਣਾਓ, ਪਰ ਇੱਕ ਦੂਸਰੇ ਦੀ ਇੱਜ਼ਤ ਕਰੋ, ਇੱਕ ਦੂਸਰੇ ਦੀ ਗੱਲਾਂ ਦੀ ਕਦਰ ਕੀਤੀ ਜਾਵੇ, ਵੈਲਿਊ ਕੀਤੀ ਜਾਵੇ। ਮਾਂ-ਬਾਪ ਵੀ ਬੱਚੇ ਤੇ ਕੁਛ ਨਾ ਥੋਪਣ ਤੇ ਬੱਚੇ ਵੀ ਮਾਂ-ਬਾਪ ਨੂੰ ਇੰਨਾ ਸਮਝਣ ਕਿ ਇਹਨਾਂ ਨੂੰ ਸਾਡੀ ਗੱਲ ਸਮਝ ਹੀ ਨਹੀਂ ਹੈ, ਹਨਾ। ਐਵੇਂ ਹੀ ਹਰੇਕ ਰਿਸ਼ਤੇ ਦੇ ਵਿੱਚ ਵੀ ਹੈ ਕਿ ਇੱਕ ਦੂਸਰੇ ਦੀ ਗੱਲ ਬੈਠ ਕੇ ਸੁਣੀ ਜਾਵੇ, ਪਰ ਜਿਹੜੀ ਗੱਲ ਇੱਕ ਨੂੰ ਨਹੀਂ ਪਸੰਦ ਉਹ ਦੂਸਰਾ ਛੱਡ ਸਕਦਾ, ਜਿਹੜੀ ਗੱਲ ਪਹਿਲਾਂ ਨਹੀਂ ਪਸੰਦ ਉਹ ਦੂਸਰਾ ਨਾ ਕਰੇ। ਏਦਾਂ ਮਸਲੇ ਹੱਲ ਹੋ ਸਕਦੇ ਨੇ। ਪਰ ਜੇਕਰ ਕਰਨੀ ਹੀ ਹੈ ਤਾਂ ਦੂਸਰੇ ਨੂੰ ਬਿਠਾ ਕੇ ਸਮਝਾਇਆ ਜਾ ਸਕਦਾ ਹੈ ਕਿ ਦੇਖੋ ਇਹ ਸਾਰੀ ਗੱਲਬਾਤ ਹੈ ਤੇ ਇਹ ਏਦਾਂ ਹੋਣੀ ਤਾਂ ਜ਼ਰੂਰੀ ਹੈ। ਜੇਕਰ ਕਹਿੰਦੇ ਹੋ ਤਾਂ ਨਹੀਂ ਕਰਦੇ, ਕਿਉਂਕਿ ਇਨਸਾਨ ਤੋਂ ਉੱਪਰ, ਰਿਸ਼ਤੇ ਤੋਂ ਉੱਪਰ ਤਾਂ ਕੁਝ ਵੀ ਨਹੀਂ। ਇਹਨਾਂ ਗੱਲਾਂ ਨੂੰ ਛੱਡਿਆ ਵੀ ਜਾ ਸਕਦਾ। ਤਾਂ ਆਪਣੇ ਰਿਸ਼ਤੇ ਨਿਭਾਉਣ ਦੇ ਲਈ, ਆਪਣਾ ਪਿਆਰ ਬਣਾ ਕੇ ਰੱਖਣ ਦੇ ਲਈ, ਘਰ ਦੇ ਵਿੱਚ ਸੁੱਖ ਸ਼ਾਂਤੀ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇੱਕ ਦੂਸਰੇ ਨੂੰ ਸਮਝਣਾ ਅਤੇ ਪਿਆਰ ਕਰਨਾ।
ਬਿਲਕੁਲ ਸ਼ਰਨ, ਅੱਜ ਕੱਲ ਤਾਂ ਟੈਕਨੋਲੋਜੀ ਦਾ ਜ਼ਮਾਨਾ ਆ, ਹਨਾ, ਤੇ ਮੋਬਾਈਲ ਫੋਨ ਦੇ ਵਿੱਚ ਵੜੇ ਰਹਿੰਦੇ ਆ, ਚਾਹੇ ਰੀਲਸ ਦੇਖ ਰਹੇ ਆ, ਚਾਹੇ ਚੈਟ ਕਰ ਰਹੇ ਆ ਜਾਂ ਕੁਝ ਵੀ ਆ, ਹਰ ਟਾਈਮ ਫੋਨ ਹੱਥ ਦੇ ਵਿੱਚ ਆ। ਤੇ ਈਵਨ ਤਾਂ ਆਪਾਂ ਹੁਣ ਜਿਵੇਂ ਆਪਣੇ ਪੇਰੈਂਟਸ ਆ ਤੇ ਉਹ ਅਲੱਗ ਕਮਰੇ ਦੇ ਵਿੱਚ ਬੈਠੇ ਆ, ਉਹ ਵੀ ਰੀਲਸ ਦੇਖ ਰਹੇ ਨੇ, ਤੇ ਬੱਚੇ ਆ ਉਹ ਵੀ ਅਲੱਗ ਬੈਠੇ ਆ, ਰੀਲਸ ਦੇਖ ਰਹੇ ਨੇ। ਬਾਅਦ ਦੇ ਵਿੱਚ ਜਦੋਂ ਦਿਮਾਗ ਥੋੜਾ ਜਿਹਾ ਪਜ਼ਲ ਜਿਹਾ ਹੋਣ ਲੱਗਦਾ ਹੈ, ਫੋਨ ਰੱਖ ਦਿੰਦੇ ਨੇ, ਪੈ ਜਾਂਦੇ ਨੇ। ਤੇ ਫਿਰ ਉਹੀ ਕਹਿੰਦੇ ਨੇ ਕਿ ਜਿਹੜੀ ਜ਼ਿੰਦਗੀ ਆ ਉਹ ਰੀਲ ਵਰਗੀ ਹੋਈ ਪਈ ਆ। ਸੋ ਇਹਨਾਂ ਜਿਹੜੀਆਂ ਮੈਨੂੰ ਲੱਗਦਾ ਕਿ ਫੋਨ ਤੋਂ ਥੋੜੀ ਦੂਰੀ ਘਟਾ ਕੇ, ਜ਼ਿਆਦਾ ਨਹੀਂ ਤਾਂ ਘੰਟਾ ਨਹੀਂ ਤਾਂ ਅੱਧਾ ਘੰਟਾ ਤਾਂ ਆਪਣੇ ਪੇਰੈਂਟਸ ਦੇ ਕੋਲ ਜ਼ਰੂਰ ਬੈਠਣਾ ਚਾਹੀਦਾ ਹੈ। ਪੇਰੈਂਟਸ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਦੇ ਕੋਲ ਜ਼ਰੂਰ ਬੈਠਣਾ ਚਾਹੀਦਾ ਹੈ ਥੋੜਾ ਜਿਹਾ ਟਾਈਮ, ਤਾਂ ਜੋ ਉਹਦੇ ਨਾਲ ਕੋਈ ਨਾ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਦੇ ਇਸ ਚੀਜ਼ ਨੂੰ ਲੈ ਕੇ ਕੀ ਵਿਚਾਰ ਨੇ, ਇਹ ਐਵੇਂ ਕੀ ਸੋਚਦਾ ਹੈ। ਸੋ ਬੱਚਿਆਂ ਨੂੰ ਵੀ ਇਦਾਂ ਹੀ ਚਾਹੀਦਾ ਹੈ ਕਿ ਸਾਡੇ ਪੇਰੈਂਟਸ ਇਹ ਚੀਜ਼ ਨੂੰ ਲੈ ਕੇ ਕੀ ਸੋਚਦੇ ਨੇ। ਗੱਲ ਗੱਲ ਦੇ ਵਿੱਚ ਆਪਣੀ ਗੱਲ ਕਹਿਣ ਨੂੰ ਤਰੀਕਾ ਲੱਭ ਜਾਂਦਾ ਆ। ਸੋ ਉਸ ਤਰੀਕੇ ਦੇ ਨਾਲ ਵੀ ਤੁਹਾਨੂੰ ਆਪਣੀ ਇੱਕ ਤਾਂ ਜੇ ਕੋਈ ਪਰੇਸ਼ਾਨੀ ਆ ਉਹਦਾ ਹੱਲ ਹੋ ਸਕਦਾ ਆ, ਦੂਸਰਾ ਇਹ ਹੈ ਕਿ ਤੁਸੀਂ ਦੂਸਰੇ ਨੂੰ ਸਮਝੋਗੇ, ਪੇਰੈਂਟਸ ਨੂੰ ਸਮਝੋਗੇ ਵੀ ਸਾਡੇ ਪੇਰੈਂਟਸ ਕਿੱਦਾਂ ਦੇ ਆ, ਤੇ ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਸਮਝਣਗੇ ਕਿ ਮੇਰਾ ਬੱਚਾ ਕਿਵੇਂ ਦਾ ਹੈ ਤੇ ਕਿਹੜੀ ਲਾਈਨ ਤੇ ਜਾ ਰਿਹਾ, ਕਿ ਕੁਝ ਗਲਤ ਤਾਂ ਨਹੀਂ ਕਰ ਰਿਹਾ ਜਾਂ ਕੁਝ ਵੀ, ਮੈਨੂੰ ਅੱਜ ਇਹਨੇ ਏਦਾਂ ਕਿਉਂ ਪੁੱਛਿਆ, ਹਨਾ। ਸੋ ਇਹ ਮੈਨੂੰ ਲੱਗਦਾ ਹੈ ਕਿ ਉਹੀ ਤੁਹਾਡੇ ਵਾਲੀ ਗੱਲ ਕਿ ਪਿਆਰ ਤੇ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕੋਈ ਵੀ ਰਿਸ਼ਤਾ ਹੈ, ਕਿਉਂਕਿ ਜੇ ਸਾਡੇ ਵਿੱਚ ਅੰਡਰਸਟੈਂਡਿੰਗ ਨਹੀਂ ਹੋਊਗੀ ਤਾਂ ਉਹ ਰਿਸ਼ਤਾ ਨਹੀਂ ਚੱਲੂਗਾ, ਚਾਹੇ ਭੈਣ ਭਰਾ ਦਾ ਜਾਂ ਪੇਰੈਂਟਸ ਦਾ ਜਾਂ ਪਤੀ ਪਤਨੀ ਦਾ ਜਾਂ ਫਰੈਂਡਸ ਦੇ ਵਿੱਚ ਵੀ ਆ। ਜੇ ਹੁਣ ਆਪਾਂ ਵੱਧ ਚੜ ਕੇ ਉਹੀ ਅਗਲੇ ਤੇ ਥੋਪੀ ਜਾਵਾਂਗੇ, ਫਿਰ ਉਹ ਚੀਜ਼ ਵੀ ਨਹੀਂ ਆ। ਕਹਿੰਦੇ ਨੇ ਕਿ ਜੇ ਇੱਕ ਗੁਲਾਬ ਦਾ ਫੁੱਲ ਆ, ਜੇ ਉਹਨੂੰ ਆਪਾਂ ਟਾਹਣੀ ਤੋਂ ਤੋੜਾਂਗੇ ਨਾ, ਜੇ ਉਹਨੂੰ ਆਪਾਂ ਇੱਕ ਗਲਾਸ ਦੇ ਵਿੱਚ ਥੋੜੇ ਜਿਹੇ ਪਾਣੀ 'ਚ ਰੱਖਾਂਗੇ ਤਾਂ ਮੁਰਝਾਊਗਾ, ਕਿਉਂਕਿ ਉਹਨੂੰ ਖੁੱਲਣ ਦਾ ਟਾਈਮ ਨਹੀਂ ਮਿਲਣਾ, ਖਿਲਣ ਦਾ ਟਾਈਮ ਨਹੀਂ ਮਿਲਣਾ, ਹਨਾ, ਕਿਉਂਕਿ ਉਹਨੂੰ ਆਪਾਂ ਆਪਣੇ ਅਕੋਰਡਿੰਗ ਬੰਦ ਕੀਤਾ ਆ। ਜੇ ਉਹਨੂੰ ਟਾਹਣੀ ਤੇ ਹੀ ਉਹਨੂੰ ਖਿਲਣ ਦਿੱਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਉਹ ਆਪਣਾ ਟਾਈਮ ਆਉਣ ਤੇ ਪ੍ਰੋਪਰ ਖਿਲੇਗਾ ਤੇ ਖੁਸ਼ਬੂ ਵੀ ਵਿਖੇਰੇਗਾ, ਹਨਾ। ਸੋ ਉਹਨੂੰ ਤੋੜਨ ਦੀ ਬਜਾਏ ਸਗੋਂ ਉਹਨੂੰ ਜੇ ਗਲਤ ਕਰ ਰਿਹਾ ਤਾਂ ਸਮਝਾਓ, ਜੇ ਚੰਗਾ ਕਰ ਰਿਹਾ ਤਾਂ ਉਹਨੂੰ ਹੋਰ ਮੋਟੀਵੇਟ ਕਰੋ।
ਬੜੀ ਸੂਝ ਭਰੀਆਂ ਗੱਲਾਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਲੋਕ ਇਸ ਤੋਂ ਸੇਧ ਜ਼ਰੂਰ ਲੈਣਗੇ, ਕਿਉਂਕਿ ਕਈ ਵਾਰੀ ਨਾ ਛੋਟੀਆਂ-ਛੋਟੀਆਂ ਗੱਲਾਂ ਸਾਡੀ ਜ਼ਿੰਦਗੀ ਬਦਲ ਦਿੰਦੀਆਂ ਨੇ।
ਬਿਲਕੁਲ ਜੀ।
ਕਾਫੀ ਵੱਡੀਆਂ ਹੋ ਨਿਬੜਦੀਆਂ ਨੇ ਤੇ ਉਹ ਤਾਂ ਉਮਰ ਸਾਡੇ ਨਾਲ ਰਹਿੰਦੀਆਂ ਨੇ, ਕਿਤੇ ਕੋਈ ਪੜ੍ਹੀ ਹੋਈ ਗੱਲ, ਕਿਤੇ ਕੋਈ ਸੁਣੀ ਹੋਈ ਗੱਲ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ। ਫਿਰ ਤੋਂ ਆਪਾਂ ਇਕੱਠੇ ਹੋਵਾਂਗੇ ਅਤੇ ਗੱਲਬਾਤ ਕਰਾਂਗੇ ਇੱਕ ਹੋਰ ਨਵਾਂ ਮੁੱਦਾ ਲੈ ਕੇ, ਕਿਉਂਕਿ ਜ਼ਿੰਦਗੀ ਦੇ ਨਾਲ ਨਾਲ ਮਸਲੇ ਵੱਧਦੇ ਹੀ ਜਾਂਦੇ ਨੇ, ਖਤਮ ਨਹੀਂ ਹੋ ਰਹੇ। ਇਹਨਾਂ ਨੂੰ ਘਟਾਉਣ ਦੇ ਲਈ, ਸੁਲਝਾਉਣ ਦੇ ਲਈ ਆਪਾਂ ਗੱਲ ਕਰਾਂਗੇ। ਧੰਨਵਾਦ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।